ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog 'ਚ। ਟਾਈਮ ਹੋ ਗਿਆ ਨੌਂ ਗਿਆਰਾਂ ਦਾ ਤੇ ਆਹ ਸਾਹਮਣੇ ਦਰਿਆ ਹੈਗਾ ਸਾਡੇ। ਅਸੀਂ ਜਾ ਰਹੇ ਹਾਂ ਬਾਰਡਰ ਵਾਲੀ ਸਾਈਡ।
ਹਾਂ, ਇੱਧਰ ਅੱਗੇ ਪਾਕਿਸਤਾਨ ਬਾਰਡਰ ਪੈ ਜਾਂਦਾ ਹੈ ਆਪਣਾ ਲਹਿੰਦਾ ਪੰਜਾਬ, ਇੱਧਰ ਹੈਗਾ ਆਪਣਾ ਚੜ੍ਹਦਾ ਪੰਜਾਬ। ਉਹ ਵੀ ਪੰਜਾਬੀ ਬਹੁਤ ਵਧੀਆ ਹੈ ਜੀ। ਆਪਣੇ ਮਨ ਵਿੱਚ ਖਿਆਲ ਹੈ, ਜ਼ਰੂਰ ਆਪਾਂ ਜਾਵਾਂਗੇ ਕਰਤਾਰ ਕੋਰੀਡੋਰ।
ਬਾਕੀ ਜ਼ਿਆਦਾਤਰ ਪੰਜਾਬੀਆਂ ਦੀ ਇੱਛਾ ਰਹਿੰਦੀ ਹੈ ਕਿ ਅਸੀਂ ਪਾਕਿਸਤਾਨ ਇੱਕ ਵਾਰ ਜ਼ਰੂਰ ਜਾ ਕੇ ਆਈਏ, ਕਿਉਂਕਿ ਉੱਥੇ ਸਾਡਾ ਪੁਰਾਣਾ ਪਿਛੋਕੜ ਇਤਿਹਾਸ ਮੌਜੂਦ ਹੈ। ਬਾਬੇ ਨਾਨਕ ਦਾ ਜਨਮ ਹੋਇਆ, ਗੁਰਦੁਆਰਾ ਸਾਹਿਬ ਨੇ, ਬਹੁਤ ਚੀਜ਼ਾਂ ਨੇ ਤੇ ਉੱਥੋਂ ਦੇ ਪੰਜਾਬੀ ਵਸਦੇ ਨੇ ਜਿਹੜੇ ਸਾਡੇ ਭਾਈਚਾਰੇ 'ਚ ਸੀ। ਸਾਡੇ ਇੱਧਰ ਜਿਹੜੀ ਬਾਰਡਰ ਬੈਲਟ ਹੈਗੀ ਹੈ ਫਿਰੋਜ਼ਪੁਰ ਫਾਜ਼ਿਲਕਾ, ਇਹ ਸਾਰੀ ਉੱਧਰੋਂ ਕੋਈ ਉੱਧਰੋਂ ਆਏ ਨੇ, ਕੋਈ ਕਿਵੇਂ ਵਿਛੜੇ ਹੋਏ ਹਾਂ ਅਸੀਂ ਉੱਨੀ ਸੌ ਸੰਤਾਲੀ ਦੇ, ਤੇ ਤਾਂ ਕਰਕੇ ਇਹ ਚੀਜ਼ਾਂ ਸਾਨੂੰ ਬੜੀਆਂ ਵਧੀਆ ਲੱਗਦੀਆਂ ਨੇ।
ਤੇ ਬਾਕੀ ਗੱਲ ਕਰਾਂਗਾ ਮੈਂ ਪੇਪਰ ਤੇ ਜਾਣਾ ਰੋਡ ਬਣਾ
ਹੂੰ
ਉਹਨਾਂ ਘਰੇ ਬਾਰਡਰ ਦੀ ਬਣਾਣੀ ਤੇ ਨਾਲ।
ਇੱਥੇ ਬਾਰਡਰ ਜਮਾ ਨੇੜੇ ਹੈ, ਦੋ ਸੌ ਮੀਟਰ ਸਿਰਫ, ਕਿੱਲੇ ਦੋ ਕਿੱਲੇ ਦੀ ਵਾਟ ਤੇ ਆਹ ਘਰ ਹੈਗੇ ਨੇ। ਅੱਗੇ ਵੀ ਹੈਗੇ ਨੇ, ਜਮਾ ਬਾਰਡਰ ਦੇ ਉੱਤੇ ਘਰ ਹੈਗੇ ਨੇ। ਆਹ ਘਰ ਹੈ ਤੁਹਾਨੂੰ ਕਿ ਇਹ ਵਾਲਾ ਹੈ ਅਗਲਾ?
ਅਗਲਾ।
ਇਹ ਤੋਂ ਬਾਅਦ ਅੱਗੇ ਘਰ ਆ ਗਏ ਤੇ ਉਹ ਸਾਹਮਣੇ ਬਾਰਡਰ ਲਾਈਨ ਹੈ ਤੇ ਸੁਰਿੰਦਰ ਨੇ ਬ੍ਰਦਰ ਨੇ ਜਾਣਾ ਹੈ ਉਧਰ ਸਾਹਮਣੇ, ਤੇ ਇੱਧਰ ਵੀ ਘਰ ਹੈਗੇ ਨੇ ਕੁਛ। ਤੇ ਆਹ ਸੜਕ ਆਪਾਂ ਆਏ ਸੀ ਤੇ ਸ਼ਾਂਤੀ ਹੈ ਬਾਰਡਰ ਤੇ। ਸ਼ਹਿਰ ਤੇ ਇੱਥੋਂ ਕਿੰਨਾ ਛੇ ਸੱਤ ਅੱਠ ਕਿਲੋਮੀਟਰ ਪੈ ਜਾਂਦਾ ਹੋਣਾ।
ਇੱਟਾਂ ਲਾ ਦੀਆਂ ਮਿਲੇ।
ਆ ਇਹਨਾਂ ਦਾ ਪੱਲਾ ਹੈ ਤੇ ਇੱਧਰ ਅਮਰੂਦ ਲੱਗੇ ਹੋਏ ਨੇ ਤੇ ਆਹ ਸਾਹਮਣੇ ਦਿਖ ਰਿਹਾ ਬਾਰਡਰ, ਬਾਰਡਰ ਲਾਈਨ। ਰਾਤ ਨੂੰ ਲਾਈਟਾਂ ਬਹੁਤ ਵੱਡੀਆਂ ਵੱਡੀਆਂ ਲਗਾ ਦਿੰਦੇ ਨੇ ਇੱਥੇ। ਇੱਥੇ ਬਾਰਡਰ ਦੀ ਜ਼ਿੰਦਗੀ। ਆਹ ਘਰ ਨੇ ਇਹਨਾਂ ਦਾ, ਘਰ ਦਿਖਾ ਦਿੰਦੇ, ਘਰੇ ਵੀਡੀਓ ਨਹੀਂ ਬਣਾ ਰਿਹਾ ਮੈਂ। ਅਮਰੂਦ ਲਾਇਆ ਇਹਦੇ ਨਾਲ ਬਣਿਆ ਲਾਉਣ ਵਾਸਤੇ। ਆਜਾ ਆਜਾ। ਇੱਥੇ ਆਹ ਘਰ ਨੇ ਜੀ ਬਾਰਡਰ ਦੇ ਉੱਪਰ ਜਮਾ। ਆਂਟੀ ਬੋਕਰ ਲਾ ਰਹੀ। ਬਾਕੀ ਸਿਰਾ ਹੈ ਯਾਰ ਇੱਥੇ, ਮਤਲਬ ਸ਼ਾਂਤੀ ਜੀ ਐ, ਸਕੂਨ ਜਾਂ ਬਾਰਡਰ ਤੇ। ਤੇ ਇੱਧਰ ਲਸਣ ਲੱਗਿਆ ਹੋਇਆ ਆਪਾਂ। ਇਹ ਤੇ ਵੀਡੀਓ ਬਣਾਉਣਾ ਅਲਾਓ ਨਹੀਂ ਗਾ ਵੈਸੇ, ਪਰ ਇਹ ਤੇ ਘਰ ਹੈਗੇ ਨੇ, ਘਰ ਤਾਂ ਘਰੇ ਤਾਂ ਬਣਾ ਹੀ ਸਕਦੇ। ਆਹ ਵਾਲੀ ਟਾਹਣੀ ਪਹਿਲੀ ਆਉਂਦੀ ਹੈ। ਇੱਧਰ ਦਰਿਆ ਹੈ। ਅਮਰੂਦ ਖਾ ਰਿਹਾ ਮੈਂ, ਇਸ ਤੋਂ ਬਾਅਦ ਤੁਹਾਨੂੰ ਦਰਿਆ ਦਿਖਾਉਣੇ ਆ ਇੱਥੋਂ ਦਾ। ਬੇਰੀਆਂ ਖੜੀਆਂ ਨੇ ਇੱਥੇ, ਬੇਰੀਆਂ ਤੇ ਅਸੀਂ ਬੇਰ ਤੋੜਨ ਆਉਂਦੇ ਸੀ ਉਹ ਸਾਹਮਣੇ ਚੋਰੀ ਕਰਕੇ, ਮਤਲਬ ਚੋਰੀ ਕੀ, ਐਵੇਂ ਖੜੀਆਂ ਸੀ। ਇੱਕ ਬੇਰੀ ਹੈਗੀ ਸੀ, ਉਹ ਪੱਟ ਦਿੱਤੀ, ਪੱਟ ਦਿੱਤੀ। ਅਸੀਂ ਉਹ ਤੋੜ ਕੇ ਆਉਂਦੇ ਸੀ ਬੇਰ, ਇੰਨੇ ਇੰਨੇ ਲਿਫਾਫੇ ਲਿਫਾਫੇ 'ਚ ਲੈ ਕੇ ਆਉਂਦੇ ਹੁੰਦੇ ਸੀ। ਜੀ ਦਰਿਆ 'ਚ ਆ ਗਏ ਆਪਾਂ। ਆਹ ਦਰਿਆ ਦਿਖਾਣਾ ਤੁਹਾਨੂੰ।
ਆਹ ਦਰਿਆ 'ਚ ਝੋਨਾ ਲੱਗਿਆ ਹੋਇਆ। ਇੱਥੇ ਪਾਣੀ ਆ ਜਾਂਦਾ ਕਾਫੀ ਉੱਚਾ ਉੱਚਾ, ਦਰਿਆ ਸਾਰਾ ਭਰਿਆ ਜਾਂਦਾ, ਸਾਰਾ ਹੀ ਭਰਨਾ ਪਾਣੀ ਆਇਆ ਤਾਂ। ਆਹ ਦਰਿਆ ਦੇ ਵਿੱਚ ਚੱਲੇ ਆਪਾਂ। ਆਹ ਬੇੜੀ ਹੈ ਜੀ, ਜਦੋਂ ਦਰਿਆ ਆਉਂਦਾ ਤੇ ਸਮਾਨ ਇੱਧਰ ਉੱਧਰ ਪਹੁੰਚਾਉਂਦੇ ਨੇ ਇਹਦੇ ਰਾਹੀਂ। ਪਹਿਲਾਂ ਗੰਦੀ ਹੁੰਦੀ ਸੀ, ਹੁਣ ਇਹਨਾਂ ਨਵੀਂ ਲੈ ਕੇ ਆਉਂਦੇ ਨੇ ਇੱਥੇ, ਨਵੀਂ ਲੈ ਕੇ ਆਏ ਨੇ। ਮੈਂ ਚੱਲਿਆ ਘਰ। ਓ ਬਚ ਗਏ।